Waheguru ਜੀ ਕਾ ਖ਼ਾਲਸਾ, Waheguru ਜੀ ਕੀ ਫ਼ਤਹਿ। ਕਈ ਇਨਸਾਨ ਆਪਣਾ ਸੁਭਾਅ ਜਿਹੜਾ ਉਹ ਨਹੀਂ ਬਦਲਦੇ ਤੇ ਜਾਂ ਉਹ ਆਪਣਾ ਸੁਭਾਅ ਬਦਲਣਾ ਨਹੀਂ ਚਾਹੁੰਦੇ, ਤੇ ਆਪਣੇ ਸੁਭਾਅ ਦੇ ਮੁਤਾਬਕ ਹੀ ਕਈ ਵਾਰ ਇਨਸਾਨ ਐਸੇ ਕਰਮ ਕਰ ਬੈਠਦੇ ਨੇ ਜਿਨ੍ਹਾਂ ਨਾਲ ਉਹਨਾਂ ਦੀ ਜੜ ਆਪ ਹੀ ਉਹਨਾਂ ਦੇ ਆਪਣੇ ਹੱਥੋਂ ਹੀ ਪੁੱਟੀ ਜਾਂਦੀ ਹੈ। ਆਪਣੇ ਜੀਵਨ ਦੇ ਕਾਰਜ ਕਈ ਵਾਰੀ ਇਨਸਾਨ ਆਪ ਹੀ ਆਪਣੇ ਹੱਥੀਂ ਵਿਗਾੜ ਲੈਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪੈਂਤੀਵੀਂ ਵਾਰ ਦੇ ਵਿੱਚ ਪਹਿਲੀ ਪੌੜੀ ਦੇ ਅੰਦਰ ਨਿੰਦਕ ਦਾ ਜ਼ਿਕਰ ਕਰਦਿਆਂ ਹੋਇਆਂ ਕੁਝ ਦ੍ਰਿਸ਼ਟਾਂਤ ਦੇ ਕੇ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ, ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਕੁੱਤੇ ਦਾ ਦ੍ਰਿਸ਼ਟਾਂਤ ਦਿੰਦਿਆਂ ਆਖਿਆ ਵੀ ਜੇ ਉਹਨੂੰ ਰਾਜ ਸਿੰਘਾਸਨ ਦੇ ਉੱਤੇ ਬਿਠਾ ਦਿੱਤਾ ਜਾਏ, ਉਹਨੇ ਫਿਰ ਵੀ ਜਾ ਕੇ ਉਹ ਆਟੇ ਵਾਲੀ ਜਿਹੜੀ ਚੱਕੀ ਹੈ ਉਹਨੂੰ ਉਹਨੇ ਮੂੰਹ ਮਾਰਨਾ, ਉਹਨੂੰ ਚੱਟਣ ਲੱਗ ਜਾਣਾ, ਉਹਦਾ ਸੁਭਾਅ ਹੈ। ਰਾਜ ਸਿੰਘਾਸਨ ਤੇ ਵੀ ਬਿਠਾ ਦਈਏ, ਉਹਨੇ ਜਾਣਾ ਫਿਰ ਆਟੇ ਦੀ ਚੱਕੀ ਨੂੰ ਮੂੰਹ ਮਾਰਨ ਵਾਸਤੇ ਹੀ ਹੈ। ਇਸ ਲਈ ਭਾਈ ਗੁਰਦਾਸ ਜੀ ਕਹਿੰਦੇ, ਸੱਪੈ ਦੁੱਧ ਪਿਆਈਐ ਵਿਹੋ ਮੁਖੋਂ ਸੱਟੈ। ਜੇ ਆਪਾਂ ਸੱਪ ਨੂੰ ਦੁੱਧ ਵੀ ਪਿਆ ਦਈਏ ਨਾ, ਤੇ ਉਹ ਆਪਣੇ ਅੰਦਰੋਂ ਜ਼ਹਿਰ ਹੀ ਜਿਹੜੀ ਹੈ ਉਹ ਉਗਲਦਾ ਹੈ, ਕਿਉਂਕਿ ਉਹਦਾ ਸੁਭਾਅ ਹੈ ਅੰਦਰੋਂ ਜ਼ਹਿਰ ਕੱਢਣੀ। ਉਹਨੂੰ ਅੰਮ੍ਰਿਤ ਵਰਗਾ ਦੁੱਧ ਵੀ ਆਪਾਂ ਪਿਆਈਏ ਤੇ ਉਹ ਅੰਦਰੋਂ ਜ਼ਹਿਰ ਹੀ ਉਹਦੇ ਨਿਕਲਦੀ ਹੈ। ਇਨਸਾਨ ਦੀ ਹਾਲਤ ਵੀ ਇਸੇ ਤਰ੍ਹਾਂ ਹੀ ਹੈ। ਇਹਨੂੰ ਬਾਹਰੋਂ ਜਿਹੜਾ ਜਿੰਨਾ ਮਰਜ਼ੀ ਅਸੀਂ ਇਹਦਾ ਭਲਾ ਕਰ ਲਈਏ, ਭਲਾ ਇਹਦਾ ਚਾਹ ਲਈਏ, ਪਰ ਫਿਰ ਵੀ ਇਹਦੇ ਅੰਦਰ ਈਰਖਾ ਦੀ, ਨਫ਼ਰਤ ਦੀ ਜ਼ਹਿਰ ਇਨਸਾਨ ਦੇ ਅੰਦਰ ਭਰੀ ਹੁੰਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੁੱਤੇ ਦਾ ਦ੍ਰਿਸ਼ਟਾਂਤ ਦਿੱਤਾ, ਸੱਪ ਦਾ ਦ੍ਰਿਸ਼ਟਾਂਤ ਦਿੱਤਾ, ਫਿਰ ਪਾਣੀ ਤੇ ਪੱਥਰ ਦੀ ਗੱਲ ਕਰਦਿਆਂ ਕਹਿੰਦੇ ਨੇ, ਪੱਥਰ ਪਾਣੀ ਰੱਖੀਐ। ਹੁਣ ਪੱਥਰ ਜਿਹੜਾ ਇਹ ਕਠੋਰ ਹੈ, ਸਖਤ ਹੈ, ਤੇ ਪਾਣੀ ਦੇ ਵਿੱਚ ਜੋ ਵੀ ਆਪਾਂ ਕੁਛ ਰੱਖ ਦਈਏ ਉਹ ਨਰਮ ਹੋ ਜਾਂਦਾ ਹੈ। ਪਰ ਪੱਥਰ ਐਸਾ ਕਿ ਪਾਣੀ ਦੇ ਵਿੱਚ ਰਹਿ ਕੇ ਵੀ ਆਪਣੀ ਕਠੋਰਤਾ ਨੂੰ ਤਿਆਗਦਾ ਨਹੀਂ। ਕਹਿੰਦੇ ਜੇ ਪਾਣੀ ਵਿੱਚ ਪੱਥਰ ਨੂੰ ਰੱਖ ਦਈਏ, ਮਨ ਹੱਟ ਨਾ ਘਟੈ, ਉਹਦੀ ਕਠੋਰਤਾ ਜਿਹੜੀ ਹੈ ਉਹ ਘਟਦੀ ਨਹੀਂ ਹੈ। ਇਸੇ ਤਰ੍ਹਾਂ ਇਨਸਾਨ ਜਿਹੜੇ ਹੈ ਇਹਨਾਂ ਦੇ ਅੰਦਰ ਵੀ ਕਠੋਰਤਾ ਹੈ, ਅੰਦਰ ਜਿਹੜਾ ਇਹਨਾਂ ਵਿੱਚ ਦਇਆ ਵਾਲਾ ਗੁਣ ਨਹੀਂ ਹੁੰਦਾ। ਇਸ ਲਈ ਭਾਈ ਗੁਰਦਾਸ ਜੀ ਨੇ ਦ੍ਰਿਸ਼ਟਾਂਤ ਦੇ ਕੇ ਆਖਿਆ, ਕਹਿੰਦੇ ਚੋਆ ਚੰਦਨ ਪਰ ਹਰੈ, ਉੱਥੇ ਇੱਕ ਖੋਤੇ ਦੀ ਗੱਲ ਕਰਦੇ ਹਾਂ ਕਿ ਖੋਤੇ ਨੂੰ ਜੇ ਸੁਗੰਧੀਆਂ ਵੀ ਤੁਸੀਂ ਜਿਹੜੀਆਂ ਲਗਾ ਦਿਓ ਤੇ ਚੰਦਨ ਦਾ ਲੇਪ ਵੀ ਕਰ ਦਿਓ, ਖਰ ਖੇਹ ਪਲਟੈ, ਉਹ ਪਲਟ ਕੇ ਫਿਰ ਆਪਣੇ ਉੱਤੇ ਮਿੱਟੀ ਹੀ ਪਾ ਲੈਂਦਾ ਹੈ ਜਾਂ ਉਹ ਮਿੱਟੀ ਵਿੱਚ ਜਾ ਕੇ ਲਿਟ ਜਾਂਦਾ ਹੈ, ਕਿਉਂਕਿ ਉਹਨੂੰ ਚੰਦਨ ਦਾ, ਉਹਨੂੰ ਸੁਗੰਧੀਆਂ ਦਾ ਪਤਾ ਹੀ ਨਹੀਂ ਹੈ। ਉਹਦੀ ਪ੍ਰੀਤ ਜਿਹੜੀ ਆ ਉਹ ਹੈ ਮਿੱਟੀ ਦੇ ਨਾਲ, ਉਹਨੇ ਜਾ ਕੇ ਫਿਰ ਮਿੱਟੀ ਦੇ ਵਿੱਚ ਹੀ ਲਿਟਣਾ। ਇਸੇ ਤਰ੍ਹਾਂ ਨਿੰਦਕ ਦਾ ਹਾਲ ਵੀ ਇਸੇ ਤਰ੍ਹਾਂ ਹੀ ਹੁੰਦਾ ਹੈ ਕਿ ਨਿੰਦਕ ਨੂੰ ਜੇ ਆਪਾਂ ਸਮਝਾਈਏ ਪਰ ਉਹ ਸਮਝਦਾ ਨਹੀਂ, ਫਿਰ ਨਿੰਦਿਆ ਵਾਲੇ ਪਾਸੇ ਨੂੰ ਹੀ ਜਾਂਦਾ ਹੈ। ਕਹਿੰਦੇ ਤਿਉ ਨਿੰਦਕ ਪਰ ਨਿੰਦੋ ਹਠ ਮੂਲ ਨਾ ਹਟੈ। ਉਹ ਮੂਲ ਜਿਹੜਾ ਉਹ ਮੁੱਢ ਤੋਂ ਹੀ ਨਿੰਦਿਆ ਦਾ ਸੁਭਾਅ ਜਿਹਦਾ ਬਣਿਆ ਹੋਵੇ ਨਾ, ਉਹਨੂੰ ਆਪਾਂ ਲੱਖ ਸਮਝਾਉਣ ਦੀ ਕੋਸ਼ਿਸ਼ ਕਰੀਏ ਪਰ ਉਹ ਫਿਰ ਨਿੰਦਿਆ ਵਾਲੇ ਪਾਸੇ ਹੀ ਜਾਂਦਾ ਹੈ। ਫਿਰ ਇਹੋ ਜਿਹਿਆਂ ਦਾ ਹਾਲ ਕੀ ਹੁੰਦਾ ਹੈ? ਭਾਈ ਸਾਹਿਬ ਕਹਿੰਦੇ ਆਪਣ ਹੱਥੀਂ ਆਪਣੀ ਜੜ ਆਪ ਉਪਟੈ। ਫਿਰ ਇਹੋ ਜਿਹੇ ਇਨਸਾਨ ਆਪਣੀ ਜੜ ਆਪਣੇ ਹੱਥੀਂ ਆਪ ਹੀ ਪੁੱਟ ਲੈਂਦੇ ਨੇ। ਕਹਿਣ ਤੋਂ ਮੁਰਾਦ, ਕਹਿਣ ਤੋਂ ਭਾਵ ਕਿ ਕੁੱਤੇ ਦੇ ਅੰਦਰ ਲਾਲਚ ਵਾਲਾ ਜਿਹੜਾ ਉਹ ਦ੍ਰਿਸ਼ਟਾਂਤ ਦਿਖਾਇਆ ਗਿਆ ਕਿ ਜਿੰਨਾ ਮਰਜ਼ੀ ਉਹਨੂੰ ਤੁਸੀਂ ਰਾਜ ਸਿੰਘਾਸਨ ਤੇ ਬਿਠਾ ਦਿਓ, ਉਹਦਾ ਲੋਭ, ਉਹਦਾ ਲਾਲਚ ਉਹਨੂੰ ਉਸ ਆਟੇ ਦੀ ਚੱਕੀ ਵੱਲ ਲੈ ਕੇ ਜਾਏਗਾ। ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆਓ, ਅੰਦਰੋਂ ਜ਼ਹਿਰ ਹੀ ਉਹਦੇ ਨਿਕਲੇਗੀ। ਪਾਣੀ ਵਿੱਚ ਪੱਥਰ ਨੂੰ ਰੱਖੋ, ਕਠੋਰਤਾ ਨਹੀਂ ਤਿਆਗਦਾ। ਨਿੰਦਕ ਨੂੰ ਜਿੰਨਾ ਮਰਜ਼ੀ ਸਮਝਾਓ, ਉਹ ਫਿਰ ਨਿੰਦਿਆ ਵਾਲੇ ਪਾਸੇ ਤੁਰਦਾ ਹੈ। ਫਿਰ ਇਹੋ ਜਿਹੇ ਆਪਣੇ ਜੀਵਨ ਦੇ ਅੰਦਰ ਆਪਣੀ ਜੜ ਆਪ ਹੀ ਪੁੱਟ ਲੈਂਦੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਨਿੰਦਕਾਂ ਤੋਂ ਬਚਾਉਣ, ਨਿੰਦਿਆ ਤੋਂ, ਲੋਭ ਤੋਂ, ਬੁਰਿਆਈਆਂ ਤੋਂ ਬਚਾਉਣ। ਅਸੀਂ ਆਪਣਾ ਜਨਮ ਸਵਾਰਨਾ ਹੈ, ਅਸੀਂ ਆਪਣੇ ਜੀਵਨ ਦੀ ਜੜ ਆਪ ਨਹੀਂ ਪੁੱਟਣੀ। ਗੁਰੂ ਮਹਾਰਾਜ ਭਲੀ ਕਰਨ, ਕਿਤੇ ਉਹਨਾਂ ਨੂੰ ਵੀ ਸੋਝੀ ਸਮਝ ਆ ਜਾਏ ਜਿਹੜੇ ਲੋਭ ਵਸ ਹੋ ਕੇ, ਈਰਖਾ ਵਸ, ਨਫ਼ਰਤ ਦੇ ਵਸ ਹੋ ਕੇ ਇਸ ਤਰ੍ਹਾਂ ਦੇ ਕਰਮ ਕਰ ਬੈਠਦੇ ਨੇ। ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।